ਪੰਜਾਬ ਸਰਕਾਰ ਵੱਲੋਂ ਸੂਬੇ ਵਿੱਚ ਸੂਫੀ ਸੰਗੀਤ ਨੂੰ ਪ੍ਰਫੁੱਲਤ ਕਰਨ ਲਈ ਸਰਕਾਰੀ ਕਾਲਜ ਮਾਲੇਰਕੋਟਲਾ ਵਿਖੇ ਕਰਵਾਇਆ ਗਿਆ ਚਾਰ ਰੋਜ਼ਾ ਸੂਫੀ ਫੈਸਟੀਵਲ ਬੇਹੱਦ ਸਫਲਤਾਪੂਰਵਕ ਨੇਪਰੇ ਚੜ੍ਹ ਗਿਆ। ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਸਮਾਗਮ ਨੂੰ ਸੰਬੋਧਨ ਕਰਦਿਆਂ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਨੇ ਕਿਹਾ ਕਿ ਇਸ ਪੰਜਾਬ ਵਿੱਚ ਸੂਫੀ ਸੰਗੀਤ ਦਾ ਸਾਡਾ ਵਿਰਸਾ, ਵਿਰਾਸਤ, ਸੱਭਿਆਚਾਰ, ਪੁਰਾਤਨ ਖੇਡਾਂ ਅਤੇ ਭਾਈਚਾਰਕ ਸਾਂਝ ਵਰਗੇ ਹਰੇਕ ਰੰਗ ਹੋਣਗੇ। ਇਸ ਸੁਪਨੇ ਨੂੰ ਹਕੀਕਤ ਵਿੱਚ ਬਦਲਣ ਲਈ ਪੰਜਾਬ ਸਰਕਾਰ ਨੂੰ ਲੋਕਾਂ ਦੇ ਸਹਿਯੋਗ ਦੀ ਲੋੜ ਹੈ। ਉਹਨਾਂ ਕਿਹਾ ਕਿ ਮਾਲੇਰਕੋਟਲਾ ਦੀ ਧਰਤੀ ਦਾ ਇਤਿਹਾਸ ਸੂਫੀਵਾਦ ਨਾਲ ਜੁੜਦਾ ਹੈ। ਇਸ ਕਰਕੇ ਇਹ ਫੈਸਟੀਵਲ ਇਸ ਸ਼ਹਿਰ ਨੂੰ ਦਿੱਤਾ ਗਿਆ ਸੀ ਤੇ ਸੂਫੀਵਾਦ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਉਣ ਦਾ ਉਪਰਾਲਾ ਹੈ। ਉਹਨਾਂ ਐਲਾਨ ਕੀਤਾ ਕਿ ਸੂਫੀ ਫੈਸਟੀਵਲ ਹਰੇਕ ਸਾਲ ਮਾਲੇਰਕੋਟਲਾ ਸ਼ਹਿਰ ਵਿੱਚ ਹੋਇਆ ਕਰੇਗਾ। ਚਾਰੇ ਦਿਨ ਇਸ ਸੂਫੀ ਫੈਸਟੀਵਲ ਵਿੱਚ ਨੂਰਾ ਸੁਲਤਾਨਾ, ਸਰਦਾਰ ਅਲੀ ਮਤੋਈ, ਕਮਲ ਖਾਨ, ਕੰਵਰ ਗਰੇਵਾਲ, ਮਾਸਟਰ ਸਲੀਮ ਅਤੇ ਹੋਰ ਅਨੇਕਾਂ ਹੀ ਸੂਫੀ ਗਾਇਕਾਂ ਨੇ ਪਹੁੰਚ ਕੇ ਇਸ ਮੇਲੇ ਨੂੰ ਚਾਰ ਚੰਨ ਲਾਏ। ਮਾਲੇਰਕੋਟਲਾ ਤੋਂ ਕੁਲਵੰਤ ਸਿੰਘ ਮੋਹਾਲੀ ਦੀ ਰਿਪੋਰਟ।
ਬਹੁਤ ਖੁਸ਼ੀ ਮਿਲ ਰਹੀ ਹੈ, ਬਹੁਤ ਬਹੁਤ ਸਾਰੀ ਸੰਗਤ ਦਾ ਧੰਨਵਾਦ ਹੈ। ਇਹ ਮੇਰੀ ਜ਼ਿੰਦਗੀ ਦਾ ਪਹਿਲਾ ਸਬੱਬ ਹੈ ਕਿ ਮੈਂ ਇਸ ਭਾਈਚਾਰਕ ਸਾਂਝ ਵਾਲੀ ਧਰਤੀ ਤੇ, ਜਿੱਥੇ ਬਾਬਾ ਨਾਨਕ ਜੀ ਦੇ ਉਪਦੇਸ਼ ਤੇ ਪਹਿਰਾ ਦਿੱਤਾ ਜਾਂਦਾ ਤੇ ਇੱਕ ਬਹੁਤ ਵੱਡੀ ਮਿਸਾਲ ਮਿਲਦੀ ਹੈ ਸਾਂਝ ਦੀ, ਤੇ ਮੈਨੂੰ ਦਿਲੋਂ ਖੁਸ਼ੀ ਹੋ ਰਹੀ ਹੈ, ਦਿਲੋਂ ਅੱਛਾ ਮਹਿਸੂ- ਮਹਿਸੂਸ ਹੋ ਰਿਹਾ ਹੈ ਇਸ ਜਾਦੂਈ ਧਰਤੀ ਉੱਤੇ ਅੱਜ ਤੁਹਾਡੇ ਅੱਗੇ ਇਹ ਗੱਲਾਂ ਬੋਲ ਕੇ। ਸਾਡੇ 'ਚ ਤੁਹਾਡੇ ਹਰਮਨ ਪਿਆਰੇ ਨੇਤਾ ਇੱਥੋਂ ਦੇ ਡਾਕਟਰ ਜ਼ਮੀਲ ਉਲ ਰਹਿਮਾਨ ਐਮਐਲਏ ਸਾਹਿਬ, ਉਹਨਾਂ ਦੇ ਪਤਨੀ ਸ਼੍ਰੀਮਤੀ ਜੀ ਫਰਿਆਲ ਰਹਿਮਾਨ ਜੀ, ਉਹ ਵੀ ਸਾਡੇ ਵਿਚਕਾਰ ਨੇ। ਸ਼੍ਰੀਮਤੀ ਪਰਮਿੰਦਰ ਕੌਰ ਜੀ, ਸਾਡੇ ਅਮਰਗੜ੍ਹ ਅਹ, ਉਹਨਾਂ ਦੇ ਐਮਐਲਏ ਸਾਹਿਬ ਦੇ ਧਰਮ ਪਤਨੀ ਜੀ ਸਾਡੇ ਵਿਚਕਾਰ ਪਹੁੰਚੇ ਹੋਏ ਨੇ। ਡੀਸੀ ਮਾਲੇਰਕੋਟਲਾ ਡਾਕਟਰ ਪੱਲਵੀ ਜੀ, ਉਹਨਾਂ ਲਈ ਇੱਕ ਸ਼ਾਨਦਾਰੀ ਤਾੜੀ ਲਾਓ, ਕਿਉਂਕਿ ਇਹ ਸਾਰਾ ਪ੍ਰੋਗਰਾਮ ਬੜੀ ਮਿਹਨਤ ਦੇ ਨਾਲ, ਦਿਲ ਦੇ ਨਾਲ ਮੇਰੇ ਕੋਲ ਘਰ ਬੈਠ ਕੇ ਦੱਸ ਕੇ ਗਏ ਨੇ ਆ ਕੇ ਕਿ ਅਸੀਂ ਆਹ ਆ ਜਿਹੜਾ ਪ੍ਰੋਗਰਾਮ ਹੈ, ਤੇ ਇਹਨਾਂ ਨੂੰ ਬੜਾ ਚਾਅ ਸੀਗਾ ਕਿ ਲੋਕਾਂ ਨੂੰ ਬਹੁਤ ਚਾਅ ਉੱਥੇ ਕਿ ਇਦਾਂ ਦਾ ਪ੍ਰੋਗਰਾਮ ਪਹਿਲੀ ਵਾਰੀ ਇਸ ਧਰਤੀ ਤੇ ਹੋ ਰਿਹਾ ਹੈ, ਤੇ ਦਿਲ ਨਾਲ ਇਹ ਪ੍ਰੋਗਰਾਮ ਕਰਾਉਣ ਲਈ ਮੈਂ ਬਹੁਤ ਬਹੁਤ ਪੂਰੇ ਪ੍ਰਸ਼ਾਸਨ ਨੂੰ, ਸਾਡੇ ਏਡੀਸੀ ਸਰਦਾਰ ਸੁਰਿੰਦਰ ਜੀ ਤੇ ਬਾਕੀ ਜਿੰਨੀ ਵੀ ਟੀਮ ਹੈ ਜ਼ਿਲ੍ਹੇ ਦੀ, ਮੈਂ ਵਧਾਈ ਦਿੰਦੀ ਹਾਂ, ਜਿਨ੍ਹਾਂ ਨੇ ਪ੍ਰੋਗਰਾਮ ਜਿਸ ਤਰੀਕੇ ਨਾਲ ਅਸੀਂ ਸੋਚਿਆ ਸੀ ਉਸ ਤੋਂ ਬਿਹਤਰ ਤਰੀਕੇ ਨਾਲ ਉਲੀਕਿਆ ਹੈ। ਤੇ ਐਸਐਸਪੀ ਸਾਹਿਬ ਸਰਦਾਰ ਹਰਕਮਲਪ੍ਰੀਤ ਜੀ, ਬਹੁਤ ਅੱਛੇ ਤਰੀਕੇ ਨਾਲ ਜਿਹੜਾ ਪ੍ਰਸ਼ਾਸਨਿਕ ਤੁਸੀਂ ਸਾਰਾ ਮੇਨਟੇਨ ਕੀਤਾ ਹੋਇਆ ਸਿਸਟਮ। ਚੇਅਰਮੈਨ ਸਾਹਿਬ ਡਿਸਟ੍ਰਿਕਟ ਪਲੈਨਿੰਗ ਬੋਰਡ ਸਰਦਾਰ ਸਾਕੀਬ ਅਲੀ ਰਾਜਾ ਜੀ, ਸਾਡੇ ਟੂਰਿਜ਼ਮ ਵਿਭਾਗ ਦੇ ਡਾਇਰੈਕਟਰ ਰਾਕੇਸ਼ ਪੋਪਲੀ ਜੀ, ਐਡੀਸ਼ਨਲ ਡਾਇਰੈਕਟਰ ਟੂਰਿਜ਼ਮ, ਤੇ ਮੈਂ ਉਹਨਾਂ ਨੂੰ ਵਧਾਈ ਦਿੰਦੀ ਹਾਂ ਜਿਹੜੇ ਪਰਸਨਲੀ ਸਾਰੇ ਪ੍ਰੋਗਰਾਮਸ ਨੂੰ ਦੇਖ ਰਹੇ ਨੇ ਤੇ ਬਹੁਤ ਅੱਛੇ ਤਰੀਕੇ ਨਾਲ ਸਾਰਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਜਾ ਰਿਹਾ ਹੈ। ਸੋ ਜਿਹੜੀ ਇਹ ਮਲੇਰਕੋਟਲੇ ਦੀ ਧਰਤੀ ਹੈ, ਨਵਾਬ ਸ਼ੇਰ ਮੁਹੰਮਦ ਖਾਨ ਜੀ, ਅਸੀਂ ਹਮੇਸ਼ਾ ਹੀ ਪੰਜਾਬ, ਸਮੁੱਚੀ ਸਿੱਖ ਕੌਮ ਉਹਨਾਂ ਦੀ ਰਿਣੀ ਹੈ, ਸ਼ੁਕਰਗੁਜ਼ਾਰ ਹੈ। ਉਹਨਾਂ ਦਾ ਸਤਿਕਾਰ ਪਿਆਰ ਰਹਿੰਦੀ ਦੁਨੀਆ ਤੱਕ ਜਿਹੜਾ ਬਣਿਆ ਰਹਿਣਾ ਦਿਲਾਂ ਦੇ ਵਿੱਚ। ਤੇ ਇਸ ਧਰਤੀ ਤੇ ਉਦੋਂ ਵੀ ਸ਼ਾਂਤੀ ਸੀ ਜਦੋਂ ਬਹੁਤ ਥਾਵਾਂ ਤੇ ਹੱਲਾ ਗੁੱਲਾ ਸੀ। ਇਹ ਬਰਕਤ ਵਾਲੀ ਧਰਤੀ ਹੈ ਮਾਲੇਰਕੋਟਲਾ। ਇਹ ਉਦੋਂ ਵੀ ਸ਼ਾਂਤ ਰਿਹਾ ਜਦੋਂ ਬਟਵਾਰਾ ਹੋਇਆ ਇੱਥੇ, ਉਦੋਂ ਵੀ ਸ਼ਾਂਤੀ ਬਣੀ ਰਹੀ ਤੇ ਅੱਜ ਵੀ ਸ਼ਾਂਤੀ ਕਾਇਮ ਆ ਤੇ ਅੱਗੇ ਵੀ ਜਿਹੜੀ ਇਸੇ ਤਰੀਕੇ ਤੁਸੀਂ ਇਹ ਖੂਬਸੂਰਤ ਧਰਤੀ ਉੱਤੇ ਮਿਸਾਲ ਕਾਇਮ ਕਰਕੇ ਰੱਖਣੀ ਹੈ। ਇਹ ਜਿਹੜਾ ਸੂਫੀ ਫੈਸਟੀਵਲ ਇੱਥੇ ਕਰਵਾਇਆ ਗਿਆ ਹੈ, ਇਹ ਇੱਥੋਂ ਦੇ ਸੁਭਾਅ ਨੂੰ, ਇੱਥੋਂ ਦੀ ਜਿਹੜੀ ਲੋਕਾਂ ਦੇ ਵਿੱਚ ਕਲਾ ਹੈ, ਦਿਲ ਤੋਂ ਗਾਉਣ ਦੀ, ਰੂਹ ਤੋਂ ਗਾਉਣ ਦੀ, ਸੂਫੀਜ਼ਮ ਨੂੰ ਵਧਾਵਾ ਦੇਣ ਲਈ ਲੋਕਾਂ ਨੂੰ ਪਸੰਦ ਹੈ ਤੇ ਇਹ ਚੀਜ਼ ਪੂਰੇ ਪੰਜਾਬ ਦੇ ਵਿੱਚ ਜਿਹੜੀ ਉਤਸ਼ਾਹਿਤ ਹੋਵੇ ਉਸ ਲਈ ਕਰਵਾਇਆ ਗਿਆ ਹੈ। ਇਸ ਤੋਂ ਬਿਨਾਂ ਜਿਹੜੇ ਆਸ-ਪਾਸ ਲੋਕਲ ਹੈਂਡੀਕ੍ਰਾਫਟ ਹੈ, ਬਹੁਤ ਸਾਰੇ ਤਰੀਕੇ ਜਿਹੜੇ ਲੋਕਾਂ ਦੇ ਲੋਕਲ ਰੁਜ਼ਗਾਰ ਨੇ, ਉਹਨਾਂ ਦੀਆਂ ਸਟਾਲਾਂ ਲਾਈਆਂ ਗਈਆਂ ਤਾਂ ਕਿ ਉਹਨਾਂ ਦੀ ਜਿਹੜੀ ਵਿਕਰੀ ਵਧੇ ਤੇ ਲੋਕਾਂ ਨੂੰ ਇੱਕ ਇੱਕ ਜਗ੍ਹਾ ਉੱਤੇ ਸਾਰੀਆਂ ਚੀਜ਼ਾਂ ਮੁਹੱਈਆ ਹੋਣ। ਬਹੁਤ ਅੱਛੇ ਤਰੀਕੇ ਨਾਲ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਨੇ ਪ੍ਰੋਗਰਾਮ ਨੂੰ ਛੋਟੇ-ਛੋਟੇ ਲੋਕਲ ਉਦਯੋਗਾਂ ਨੂੰ ਇਹਦੇ 'ਚ ਪਾਰਟਿਸਿਪੇਟ ਕਰਕੇ ਅਸੀਂ ਇਹਨੂੰ ਇੱਕ ਮੇਲੇ ਦਾ ਪੂਰਨ ਤੌਰ ਤੇ ਰੂਪ ਦਿੱਤਾ ਹੈ। ਸਰਦਾਰ ਅਲੀ ਜੀ ਹੁਣੇ ਗਾ ਕੇ ਗਏ ਆ, ਬਹੁਤ ਹੀ ਬਾਕਮਾਲ ਉਮਦਾ ਉਹਨਾਂ ਦੀ ਗਾਇਕੀ, ਉਹਨਾਂ ਲਈ ਕੋਈ ਸ਼ਬਦ ਨਹੀਂ ਆ। ਤੇ ਚਾਹੇ ਉਹਨਾਂ ਦੀ ਮਨ ਕੁਨ ਤੋਂ ਮੌਲਾ ਤੋਂ ਸ਼ੁਰੂਆਤ ਸੀ ਜਾਂ ਉਹਨਾਂ ਨੇ ਬਾਅਦ ਦੇ ਵਿੱਚ ਜਿਹੜੀ ਦਸ਼ਮ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਉੱਤੇ ਜਿਹੜੀ ਕਬਾਲੀ ਗਾਈ, ਉਹ ਉਹ ਸਪੀਚਲੈਸ ਸੀ, ਉਹਦੇ ਲਈ ਕੋਈ ਸ਼ਬਦ ਨਹੀਂ ਹੈਗੇ। ਤੇ ਮੈਂ ਬਹੁਤ ਬਹੁਤ ਉਹਨਾਂ ਦੀ ਪੂਰੀ ਟੀਮ ਨੂੰ ਵਧਾਈ ਦਿੰਦੀ ਆ। ਤੇ ਕਲਾਕਾਰ ਜਿਹੜੇ ਹੁੰਦੇ ਨੇ ਇਹ ਲੋਕਾਂ ਨੂੰ ਮਨ ਦੇ ਤੌਰ ਤੇ ਸ਼ਾਂਤੀ ਦਿੰਦੇ ਨੇ ਤੇ ਮਾਂ ਬੋਲੀ ਨੂੰ ਬਹੁਤ ਦੂਰ ਦੂਰ ਤੱਕ ਲੈ ਕੇ ਜਾਂਦੇ ਨੇ ਤੇ ਬਹੁਤ ਅੱਛੀ ਗੱਲ ਹੈ। ਤੇ ਐਮਐਲਏ ਸਾਹਿਬ ਨੇ ਜਿਸ ਤਰੀਕੇ ਕਿਹਾ ਸੀਗਾ ਕਿ ਜਿਹੜੇ ਸੂਫੀ ਪ੍ਰੋਗਰਾਮ ਨੇ ਇਹ ਹਰ ਸਾਲ ਹੋਣਾ ਚਾਹੀਦਾ, ਜਦੋਂ ਤੱਕ ਅਸੀਂ ਜਿਉਂਦੇ ਹਾਂ ਇਹ ਪ੍ਰੋਗਰਾਮ ਹਰ ਸਾਲ ਹੋਊਗਾ ਜੀ ਮਾਲੇਰਕੋਟਲਾ ਦੀ ਧਰਤੀ। ਜਦੋਂ ਤੱਕ ਸਰਦਾਰ ਭਗਵੰਤ ਮਾਨ ਜੀ ਦੇ ਸਿਰ ਉੱਤੇ ਤੁਸੀਂ ਹੱਥ ਰੱਖਣਾ, ਉਹਨਾਂ ਦੇ ਆਸ਼ੀਰਵਾਦ ਨਾਲ ਇਹ ਜਿਹੜਾ ਪ੍ਰੋਗਰਾਮ ਹੈ ਇਸ ਤੋਂ ਵੱਡਾ ਕਰਵਾਵਾਂਗੇ ਅਗਲੇ ਸਾਲ, ਕਿਉਂਕਿ ਜਿੰਨਾ ਤੁਸੀਂ ਪਿਆਰ ਦਿੱਤਾ, ਹੁੰਗਾਰਾ ਦਿੱਤਾ ਤੇ ਪੰਜਾਬ ਮੇਲਿਆਂ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਫਕੀਰਾਂ ਦੀ ਧਰਤੀ ਹੈ ਤੇ ਮੇਲਿਆਂ ਬਿਨਾਂ ਪੰਜਾਬ ਕੁਛ ਨਹੀਂ ਆ। ਤੇ ਅਸੀਂ ਇਹੋ ਜਿਹੇ ਮੇਲੇ ਹਰ ਜ਼ਿਲ੍ਹੇ 'ਚ ਕਰਵਾ ਰਹੇ ਹਾਂ, ਜਿਵੇਂ ਅਸੀਂ ਮਾਨਸਾ 'ਚ ਕਰਵਾਇਆ ਪਿਛਲੇ ਹਫ਼ਤੇ ਟਿੱਬਿਆਂ ਦਾ ਮੇਲਾ, ਜਿਹਦੇ 'ਚ ਹਜ਼ਾਰਾਂ ਲੋਕਾਂ ਦੀ ਵੱਡੀ ਗਿਣਤੀ ਨੇ ਉਹਨੂੰ ਕਾਮਯਾਬ ਬਣਾਇਆ। ਤੇ ਅੱਜ ਤੁਹਾਡਾ ਇਕੱਠ ਦੇਖ ਕੇ ਇਦਾਂ ਲੱਗ ਰਿਹਾ ਵੀ ਮੇਲੇ ਲੱਗਣ ਲੱਗ ਗਏ ਆ ਤੇ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਵੀ ਪਾਰਟਿਸਿਪੇਟ ਕਰ ਰਹੀ ਹੈ, ਦਿਲੋਂ ਖੁਸ਼ੀ ਹੋ ਰਹੀ ਹੈ। ਜਿਹੜੇ ਮੇਲੇ ਨੇ ਸਰਕਾਰ ਕਰਵਾ ਸਕਦੀ ਆ, ਪਰ ਕਾਮਯਾਬੀ ਇਹਨੂੰ ਲੋਕ ਦਿੰਦੇ ਨੇ ਤੇ ਮੈਂ ਲੋਕਾਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੇਲਿਆਂ ਨੂੰ ਮੁੜ ਸੁਰਜੀਤ ਕਰਨ ਦੇ ਵਿੱਚ ਸਾਡਾ ਸਾਥ ਦਿੱਤਾ। ਤੁਹਾਡੀ ਇਹ ਸਾਥ ਦੇ ਸਦਕੇ ਤੁਹਾਡੇ ਲਈ ਅਗਲੇ ਸਾਲ ਤੁਹਾਡੇ ਇਸ ਹੱਲਾਸ਼ੇਰੀ ਕਰਕੇ ਅਸੀਂ ਅਗਲੇ ਸਾਲ ਇਹਨੂੰ ਹੋਰ ਵੱਡਾ ਕਰਕੇ ਕਰਵਾਵਾਂਗੇ। ਤੇ ਜਿੰਨੇ ਵੀ ਸੂਫੀ ਸਾਡੇ ਜਿਨ੍ਹਾਂ ਗਾਇਕਾਂ ਨੇ, ਚਾਹੇ ਉਹ ਸਰਦਾਰ ਅਲੀ ਜੀ ਨੇ, ਮਾਸਟਰ ਸਲੀਮ ਜੀ ਨੇ, ਕੱਲ ਨੂਰਾ ਸਿਸਟਰ ਪਰਫਾਰਮ ਕਰਕੇ ਗਏ ਨੇ, ਹੋਰ ਬਹੁਤ ਸਾਰੇ ਕਲਾਕਾਰਾਂ ਨੇ ਪਰਫਾਰਮ ਕੀਤਾ, ਇਹੋ ਜਿਹੇ ਕਲਾਕਾਰਾਂ ਨੂੰ ਉਹਨਾਂ ਦੀ ਆਪਣੀ ਜਿਹੜੀ ਪੰਜਾਬ ਦੀ ਧਰਤੀ ਹੈ, ਇਹ ਮਲੇਰਕੋਟਲਾ ਸੂਫੀ ਗਾਇਕੀ ਦੀ ਧਰਤੀ ਹੈ, ਇੱਥੇ ਮੌਕਾ ਉਹਨਾਂ ਨੂੰ ਦਵਾਂਗੇ। ਉਹਨਾਂ ਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਅਸੀਂ ਆਪਣੀ ਧਰਤੀ ਤੇ ਗਾ ਰਹੇ ਹਾਂ। ਅਖੀਰ ਦੇ ਵਿੱਚ ਮੈਂ ਇਹੀ ਕਹੂੰਗੀ ਕਿ ਪੰਜਾਬ ਭਾਈਚਾਰਕ ਸਾਂਝ ਦੀ ਧਰਤੀ ਹੈ ਤੇ ਮਲੇਰਕੋਟਲਾ ਸਾਡਾ ਇੱਕ ਉਸ ਚੀਜ਼ ਦਾ ਪ੍ਰਤੀਕ ਹੈ ਤੇ ਸਾਨੂੰ ਮਾਣ ਮਹਿਸੂਸ ਹੁੰਦਾ ਜਿਸ ਤਰੀਕੇ ਤੁਸੀਂ ਪਿਆਰ ਬਣਾ ਕੇ ਰਹਿੰਦੇ ਹੋ। ਤੇ ਅਸੀਂ ਪੂਰੀ ਦੁਨੀਆ ਨੂੰ ਮਿਸਾਲ ਦੇਣੀ ਹੈ ਕਿ ਪੰਜਾਬ ਸ਼੍ਰੀ ਹਰਮੰਦਰ ਸਾਹਿਬ ਜੀ ਦੇ ਚਾਰ ਦਰਵਾਜ਼ੇ ਰੱਖੇ ਗਏ, ਜਿੱਥੇ ਹਰ ਧਰਮ ਦਾ ਬੰਦਾ, ਹਰ ਮਜ਼ਹਬ ਦਾ ਬੰਦਾ ਜਿਹੜਾ ਆ ਕੇ ਉੱਥੇ ਆਪਣਾ ਵਾਹਿਗੁਰੂ ਦਾ ਆਸ਼ੀਰਵਾਦ ਲੈ ਸਕਦਾ। ਉਸੇ ਜਿਹੜੇ ਗੁਰੂ ਨਾਨਕ ਸਾਹਿਬ ਦੇ ਉਹਨਾਂ ਬੋਲਾਂ ਤੇ ਬਚਨਾਂ ਤੇ ਅਸੀਂ ਹਮੇਸ਼ਾ ਖਰਾ ਉਤਰਾਂਗੇ ਤੇ ਇਸ ਤਰੀਕੇ ਪਿਆਰ ਨਾਲ, ਮੁਹੱਬਤ ਨਾਲ, ਮੋਹ ਨਾਲ ਇੱਕ ਦੂਜੇ ਨਾਲ ਅਸੀਂ ਮਿਲ ਕੇ ਰਹਿਣਾ। ਇਹੀ ਪੰਜਾਬ ਹੈ, ਇਹੀ ਪੰਜਾਬ ਦੀ ਖੂਬਸੂਰਤੀ ਹੈ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਲੇਰਕੋਟਲਾ ਜ਼ਿਲ੍ਹੇ ਦੇ ਸਾਰੇ ਹੀ ਲੋਕਾਂ ਲਈ ਬਹੁਤ ਹੀ ਖੁਸ਼ੀ ਭਰਿਆ ਦਿਹਾੜਾ ਹੈ, ਜਦੋਂ ਕਿ ਸਾਡੇ ਦਰਮਿਆਨ ਪੰਜਾਬ ਦੇ ਕੈਬਨਿਟ ਮੰਤਰੀ ਔਰ ਮੇਰੇ ਛੋਟੇ ਭੈਣ ਜੀ ਮੈਡਮ ਅਨਮੋਲ ਗਗਨ ਮਾਨ ਸਾਹਿਬਾ ਉਚੇਚੇ ਤੌਰ ਤੇ ਤਸ਼ਰੀਫ ਲਿਆਏ ਨੇ। ਤੁਸੀਂ ਸਾਰੇ ਪਿਛਲੇ ਚਾਰ ਦਿਨਾਂ ਤੋਂ ਸੂਫੀ ਫੈਸਟੀਵਲ ਦਾ ਆਨੰਦ ਮਾਣ ਰਹੇ ਹੋ।
ਮੈਡਮ ਅਨਮੋਲ ਗਗਨ ਜੀ ਨੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਹਾ ਦੇ ਨਾਰੇ ਦੀ ਧਰਤੀ ਤੇ, ਪੀਰਾਂ ਫਕੀਰਾਂ ਦੀ ਧਰਤੀ ਤੇ, ਬਾਬਾ ਆਤਮਾ ਰਾਮ ਦੀ ਧਰਤੀ ਤੇ, ਸ਼ੇਖ ਸਦਰੁਦੀਨ ਸਦਰੇ ਜਹਾਂ ਦੀ ਧਰਤੀ ਤੇ, ਕੂਕਾ ਮੈਮੋਰੀਅਲ ਦੀ ਧਰਤੀ ਤੇ ਇਸ ਚਾਰ ਰੋਜ਼ਾ ਸੂਫੀ ਫੈਸਟੀਵਲ ਦਾ ਆਯੋਜਨ ਕਰਕੇ ਮਾਲੇਰਕੋਟਲਾ ਜ਼ਿਲ੍ਹਾ ਦੇ ਲੋਕਾਂ ਦਾ ਮਾਣ ਵਧਾਇਆ ਹੈ। ਇਸ ਦੇ ਲਈ ਮੈਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਦਾ ਔਰ ਸਾਡੇ ਸੱਭਿਆਚਾਰਕ ਮਾਮਲਿਆਂ ਦੇ ਮੰਤਰੀ ਮੈਡਮ ਅਨਮੋਲ ਗਗਨ ਮਾਨ ਸਾਹਿਬਾ ਦਾ ਦਿਲ ਦੀਆਂ ਡੂੰਘਾਈਆਂ ਤੋਂ ਸ਼ੁਕਰੀਆ ਅਦਾ ਕਰਦਾ ਹਾਂ। ਔਰ ਅੱਜ ਦੇ ਇਸ ਚਾਰ ਰੋਜ਼ਾ ਸੂਫੀ ਫੈਸਟੀਵਲ ਦੇ ਆਖਰੀ ਦਿਨ ਉਚੇਚੇ ਤੌਰ ਤੇ ਉਹਨਾਂ ਨੇ ਤਸ਼ਰੀਫ ਲਿਆ ਕੇ ਸਾਡਾ ਸਾਰਿਆਂ ਦਾ ਮਾਣ ਵਧਾਇਆ ਹੈ। ਇਸ ਮੌਕੇ ਤੇ ਮੈਂ ਉਹਨਾਂ ਨੂੰ ਜੀ ਆਇਆਂ ਆਖਦਾ ਹਾਂ, ਹਾਰਦਿਕ welcome ਕਰਦਾ ਹਾਂ, ਖੁਸ਼ ਆਮਦੀਦ ਕਹਿੰਦਾ ਹਾਂ, ਅਹਲਨ ਸਹਲਨ ਮਰਹਬਾ ਕਹਿੰਦਾ ਹਾਂ। ਜਿਹੜਾ ਪੀਰਾਂ ਫਕੀਰਾਂ ਦੀ ਧਰਤੀ ਹੈ, ਜਿਸ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਵਰਦਾਨ ਪ੍ਰਾਪਤ ਹੈ, ਮੁਹੱਬਤਾਂ ਦੀ ਧਰਤੀ, ਆਪਸੀ ਭਾਈਚਾਰੇ ਦੀ ਮਿਸਾਲ, ਇਹ ਉਹ ਗੁਲਦਸਤਾ ਹੈ ਜਿਸ ਗੁਲਦਸਤੇ ਦੀ ਮਿਸਾਲ ਪੂਰੇ ਹਿੰਦੁਸਤਾਨ ਦੇ ਵਿੱਚ ਦਿੱਤੀ ਜਾਂਦੀ ਹੈ।
ਆਪਾਂ ਤਾਂ ਨੂੰ ਮੂੰਹ ਜਿਹਾ ਕਰਕੇ ਕਹਿ ਲੋ ਵੀ do you know ਇਹ ਰੱਬ ਕਿਵੇਂ ਮਿਲਦਾ? Do you know ਇਹ ਦਿਲ ਕਿਵੇਂ ਖਿਲਦਾ? Do you know? Shiva ਅੱਗੇ ਆਉਂਦੀ ਹੈ ਲਾਈਨ ਕੋਈ ਕਿ ਬਸ ਕਰੀਏ? ਆ ਜਾ, ਛੱਲਾ ਲਾਉਣਾ ਬਾਬਿਓ, ਛੱਲਾ। ਧਰਮ ਨਾਲ ਸਵਾਦ ਆ ਗਿਆ ਤੁਹਾਡੇ ਚ ਆ ਕੇ ਯਾਰ। ਧਰਮ ਨਾਲ ਐਨ।
ਜਿਵੇਂ ਕਹਿੰਦੇ ਹੁੰਦੇ ਨਾ, ਮਾਹੌਲ ਪੂਰਾ ਚਿੱਲ ਹੋ ਗਿਆ, ਆਨੰਦ ਆ ਗਿਆ। ਬੜੀ ਮਿਹਰਬਾਨੀ ਤੁਹਾਡੀ ਸਭ ਦੀ, ਜਿਹੜੀ ਆ ਹਾਜ਼ਰੀ ਅੱਜ ਦਿਖੀ ਆ ਨਾ, ਇਹ ਮਾਲੇਰਕੋਟਲੇ ਦੀ ਹੋਣੀ ਚਾਹੀਦੀ ਹੈ, ਐਦਾਂ ਦੀ ਹਾਜ਼ਰੀ ਚਾਹੀਦੀ ਹੈ ਇੱਥੋਂ ਦੀ, ਕਿਉਂਕਿ ਅਦੀਬ ਵੀ ਬੈਠੇ ਹੋ, ਵੱਡ ਵਡੇਰਿਆਂ ਤੋਂ ਲੈ ਕੇ ਪੀੜ੍ਹੀਆਂ ਤੋਂ ਸਭਾਵਾਂ 'ਚ ਬੈਠੇ ਹੋ ਤੁਸੀਂ, ਮਹਿਫਲਾਂ 'ਚ ਬੈਠੇ ਹੋ ਤੁਸੀਂ, ਸੋ ਰੰਗਤ ਦੀ ਦੀ ਹੈ ਬਾਬਿਓ। ਸੋ ਇਹ ਇਹ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਕਿ ਸਾਨੂੰ ਮਹਾਰਾਜ ਨੇ ਤੁਹਾਡੇ ਸਾਹਮਣੇ ਕਿਹਾ ਕਿ ਨਾਚੋ ਕਮਰ ਸਿਆਂ, ਇਹ ਮਾਲੇਰਕੋਟਲਾ ਹੈ। ਆ ਜਾਓ ਛੱਲਾ।
ਕਿੱਥੋਂ ਹੋਣਾ ਭਲਾ ਕਿੱਥੋਂ ਹੋਣਾ?
ਕੁੰਡੇ ਜਿੱਤੇ ਹੋਣ ਤਿੱਖੇ, ਫੁੱਲ ਉਹਦਾ ਹੁੰਦਾ ਸੋਹਣਾ। ਕੁੰਡੇ ਜਿੱਤੇ ਹੋਣ ਤਿੱਖੇ, ਫੁੱਲ ਉਹਦਾ ਹੁੰਦਾ ਸੋਹਣਾ।
ਆਹਾ, ਲੁੱਟ ਪੁੱਟ ਹੋ ਕੇ ਅੱਜ ਬੈਠਾ ਮੰਗੀ ਮਾਲਨੀ, ਗਾਨੀ ਛੱਲਾ ਮੋੜੇ ਤੇਰਾ ਮੋੜ ਦਾ ਰੁਮਾਲ ਨੀ।
ਗਾਨੀ ਛੱਲਾ ਮੋੜ ਤੇਰਾ ਮੋੜ ਦਾ ਰੁਮਾਲ ਨੀ।
ਉਹ ਗਾਨੀ ਛੱਲਾ ਮੋੜੇ ਤੇਰਾ ਮੋੜ ਦਾ ਰੁਮਾਲ। ਹੋਰ ਰਹਿ ਗਿਆ ਕੀ ਬਾਕੀ ਹੈ, ਰਹਿ ਗਿਆ ਕੀ ਬਾਕੀ ਜੋ ਤੂੰ ਲੈਣ ਆਈ ਏ, ਦੁੱਖ ਦੇਣੀ ਏ ਨੀ ਕਿਹੜਾ
ਦੁੱਖ ਦੇਣ ਆਈ ਏ ਮੈਨੂੰ, ਹੋਰ ਕਿਹੜਾ ਨਾਵਾ ਦੁੱਖ ਦੇਣ ਆਈ ਏ ਮੈਨੂੰ।
ਕੋਰਸ ਥੋੜਾ ਪਤਾ ਕੱਟ ਲਓ।
ਦੇਣ ਆਈ ਏ ਮੈਨੂੰ, ਹੋਰ ਕਿਹੜਾ ਨਾਵਾ ਦੁੱਖ ਦੇਣ ਆਈ ਏ।
ਬਸ। ਮੇਰੇ ਮੈਨੂੰ ਇੱਕ ਬੜਾ ਪੁਰਾਣਾ ਗਾਣਾ ਮੇਰੇ ਫਾਦਰ ਸਾਹਿਬ ਗਾਉਂਦੇ ਹੁੰਦੇ ਸੀ, ਭਾਰਤੀ ਸਾਹਿਬ। ਹੀਰ ਨੂੰ ਡੋਲੀ 'ਚ ਬਿਠਾ ਕੇ ਖੇੜੇ ਲਈ ਜਾਂਦੇ ਨੇ, ਟਕ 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 ਟਕ। ਦੇਖੋ ਜੀ, ਹੀਰ ਨੂੰ ਡੋਲੀ 'ਚ ਬਿਠਾ ਕੇ ਖੇੜੇ ਲਈ ਜਾਂਦੇ ਨੇ। ਰਾਂਝੇ ਨੇ ਬਾਰਾਂ ਸਾਲ ਮੱਝਾਂ ਚਾਰੀਆਂ, ਡੋਲੀ 'ਚ ਕੋਈ ਹੋਰ ਹੀ ਬਿਠਾ ਕੇ ਲਈ ਜਾਂਦਾ ਹੈ। ਇਹ ਤਾਂ ਸਰਾਸਰ ਨਾ ਇਨਸਾਫੀ ਹੈ। ਤੇ ਰਾਂਝੇ ਦੇ ਦਿਲੋਂ ਜਿਹੜੀਆਂ ਭੁੱਬਾਂ ਨਿਕਲ ਰਹੀਆਂ ਨੇ, ਉਹ ਕੀ ਹੈ? ਨੀ ਹੀਰੇ ਅਮਾਨਤ, ਮੇਰਾ ਪਿਓ ਗਾਉਂਦਾ ਹੁੰਦਾ ਸੀ, ਨੀ ਹੀਰੇ ਅਮਾਨਤ, ਨੀ ਹੀਰੇ ਅਮਾਨਤ ਮੇਰੀ ਜੇ ਹੁੰਦੀ ਤੇ ਤੂੰ ਨਾ ਝੋਲੀ ਵਿੱਚ ਬਹਿੰਦੀ, ਹੱਥੋਂ ਚੂੜਾ ਸ਼ਗਨਾਂ ਦਾ ਬੰਨ੍ਹਦੀ, ਤੇ ਤੂੰ ਮਹਿੰਦੀ ਮੂਲ ਨਾ ਲਾਉਂਦੀ। ਹਾਏ ਨਾਲ ਸਹੇਲੀਆਂ ਰਲ ਮਿਲ ਕੁੜੀਏ, ਨਾ ਤੂੰ ਗੀਤ ਸ਼ਗਨਾਂ ਦੇ ਗਾਉਂਦੀ। ਮਨਜ਼ੂਰ ਮੀਆਂ ਹੀਰੇ ਤੂੰ ਮਰ ਜਾਂਦੀ, ਪਰ ਮੇਰੇ ਇਸ਼ਕ ਨੂੰ ਦਾਗ ਨਾ ਲਾਉਂਦੀ। ਨੀ ਤੂੰ ਪਹਿਨ ਕੇ ਸੁਰਖ ਕਲੀਰੇ ਨੀ, ਸਾਡਾ ਦਿਲ ਤੋੜ ਸੁੱਟਿਆ ਹੀਰੇ ਨੀ। ਨੀ ਤੂੰ ਪਹਿਨ ਕੇ ਸੁਰਖ
ਕਲੀਰੇ ਨੀ,
ਸਾਡਾ ਦਿਲ ਤੋੜ ਸੁੱਟਿਆ
ਹੀਰੇ ਨੀ।
ਨੀ ਆਪ ਡੋਲੀ ਚੜ ਬੈਠੀਏ ਵੈਰ ਨੇ ਸੱਜਣਾ ਨੂੰ ਪੈਣ ਗਸ਼ੀਆਂ। ਬਾਰਾਂ ਸਾਲ ਐਸਾ ਮੱਝੀਆਂ ਚਰਾਈਆਂ ਨੀ, ਮੱਝਾਂ ਚਾਰੀਆਂ ਰਾਸ ਨਾ
ਆਈਆਂ ਨੀ।
ਕਿੱਥੇ ਕਿੱਥੇ ਗੱਲਾਂ ਸੀ ਕਿ ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ, ਸੱਦੋ ਨੀ ਮੈਨੂੰ ਧੀਤੋ ਰਾਂਝਾ ਹੀਰ ਨਾ ਆਖੋ ਕੋਈ। ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ, ਸੱਦੋ ਨੀ ਮੈਨੂੰ ਧੀਤੋ ਰਾਂਝਾ ਮੈਨੂੰ ਹੀਰ ਨਾ ਆਖੋ ਕੋਈ। ਰਾਂਝਾ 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 ਕਰਦੀ ਨੀ ਮੈਂ ਆਪੇ ਰਾਂਝਾ ਹੋਈ, ਸੱਦੋ ਨੀ ਮੈਨੂੰ ਧੀਤੋ ਰਾਂਝਾ ਕਿੱਥੇ ਗੱਲਾਂ ਸੀ ਉਹ ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ, ਸੱਦੋ ਨੀ ਮੈਨੂੰ ਧੀਤੋ ਰਾਂਝਾ ਮੈਨੂੰ ਹੀਰ ਨਾ ਆਖੋ ਕੋਈ।
ਹੀਰ ਨਾ ਆਖੋ ਕੋਈ।
ਬੁੱਲੇ ਸ਼ਾਹ ਹੱਥ ਖੁੰਡੀ ਮੇਰੇ ਅੱਗੇ ਮੰਗੂ ਮੇਰੇ ਮੋਢੇ ਪੂਰੀ ਲੋਈ। ਉਹ ਬੁੱਲੇ ਸ਼ਾਹ ਵੇਖ ਹੀਰ ਸਲੇਟੀ, ਦੱਸ ਕਿੱਥੇ ਜਾ ਅਪੜੋਈ। ਪਹਿਲੋਂ ਗੱਲਾਂ ਸੀ ਕਿ ਮੈਨੂੰ ਰਾਂਝਾ ਨਾ ਕਹੋ, ਮੈਨੂੰ ਹੀਰ ਕਹੋ, ਮੈਨੂੰ ਹੀਰ ਨਾ ਕਹੋ, ਮੈਨੂੰ ਰਾਂਝਾ ਕਹੋ। ਤੇ ਅੱਜ ਕੀ? ਬਾਰਾਂ ਸਾਲ ਐਸਾ ਮੱਝੀਆਂ
ਚਰਾਈਆਂ ਨੀ,
ਮੱਝਾਂ ਚਾਰੀਆਂ ਰਾਸ ਨਾ
ਆਈਆਂ ਨੀ।
ਉਹ ਬਾਰਾਂ ਸਾਲ ਐਸਾ ਮੱਝੀਆਂ
ਚਰਾਈਆਂ ਨੀ,
ਮੱਝਾਂ ਚਾਰੀਆਂ ਰਾਸ ਨਾ
ਆਈਆਂ ਨੀ।
ਡੋਲੀ ਬਣ ਤਣ ਬੈਠੀ ਐ ਵੈਰ ਨੇ, ਜਾ ਤੇਰਾ ਭਲਾ ਹੋ ਜਾਵੇ।